ਦੋਸਤੋ, ਮੈਂ ਨਾ ਕਰਨ, ਤੁਸੀਂ ਦੇਖ ਰਹੇ ਹੋ knowledge by arora. Guys, ਮੈਂ ਅੱਜ ਛੋਟੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰਨ ਲੱਗਾ ਜਿਹੜੇ ਪਹਿਲੀ ਵਾਰੀ ਇਟਲੀ ਆਉਣ ਲੱਗੇ ਨੇ ਜਾਂ ਫਿਰ ਕਿਸੇ ਵੀ ਕੰਟਰੀ ਵਿੱਚ ਜਾਣ ਲੱਗੇ, ਮੈਂ ਪਹਿਲੀ ਵਾਰੀ ਉਹਨਾਂ ਨੇ ਟਰੈਵਲ ਕਰਨਾ ਹੈ ਪਲੇਨ ਵਿੱਚ। ਸੋ ਉਹਨਾਂ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ ਨੇ ਜਾਂ ਫਿਰ ਕੀ ਸਵਾਲ ਜਵਾਬ ਉਹਨਾਂ ਕੋਲ ਪੁੱਛੇ ਜਾ ਸਕਦੇ ਨੇ। ਦੇਖੋ, ਜੇ ਐਗਜ਼ਾਮਪਲ ਤੌਰ ਤੇ ਤੁਸੀਂ ਦਿੱਲੀ ਤੋਂ ਇਟਲੀ ਆਉਣ ਲੱਗੇ ਹੋ ਤੇ ਤੁਸੀਂ ਉਜ਼ਬੇਕਿਸਤਾਨ ਫਲਾਈਟ ਲਈ ਹੈ, ਸਭ ਤੋਂ ਸਸਤੀ ਐਸਟ ਏਅਰ ਟਾਈਮ ਉਹੀ ਆ, ਠੀਕ ਆ। ਉਜ਼ਬੇਕਿਸਤਾਨ ਤੇ ਆਉਣ ਲੱਗੇ, ਮੈਂ ਤੁਸੀਂ ਤਾਸ਼ਕੰਦ ਦੇ ਵਿੱਚ ਉਤਰਨਾ ਆ, ਮਤਲਬ ਇੱਕ ਤਾਸ਼ਕੰਦ ਤੋਂ ਫਿਰ ਦੂਜੀ ਤੁਹਾਡੀ ਫਲਾਈਟ ਹੁੰਦੀ ਆ, ਫਿਰ ਤੁਸੀਂ ਇਟਲੀ ਆਉਂਦੇ ਹੋ। ਸੋ ਕਿਉਂਕਿ ਮੈਂ ਵੀ ਉਹੀ ਫਲਾਈਟ 'ਚ ਆਇਆ, ਮੈਂ ਤਾਂ ਤੁਹਾਨੂੰ ਦੱਸ ਰਿਹਾ। ਸੋ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਪੁੱਛੇ ਜਾ ਸਕਦੇ ਨੇ ਜਾਂ ਕਿਹੜੇ ਕਿਹੜੇ ਸਵਾਲ ਪੁੱਛੇ ਜਾ ਸਕਦੇ ਨੇ। ਸੋ ਜੇ ਤੁਸੀਂ ਦਿੱਲੀ ਵਿੱਚ ਜਾ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬੈਗੇਜ ਚੈੱਕ ਕਰਾਉਣੇ ਹੁੰਦੇ ਨੇ। ਬੈਗੇਜ ਜਿੱਥੇ ਚੈੱਕ ਕਰਾਉਂਦੇ ਹੋ, ਸਿਰਫ ਤੁਹਾਡੇ ਕੋਲ ਤੁਹਾਡਾ ਪਾਸਪੋਰਟ ਤੇ ਤੁਹਾਡੀ ਟਿਕਟ ਲੈਂਦਾ ਹੈ, ਮਤਲਬ ਉਹਨੂੰ ਵੀਜ਼ੇ ਨਾਲ ਕੋਈ ਚੱਕਰ ਨਹੀਂ ਹੁੰਦਾ, ਵੀਜ਼ਾ ਲੱਗਾ ਜਾਂ ਨਹੀਂ ਲੱਗਾ ਹੈਗਾ। ਸੋ ਉਹਨੇ ਟਿਕਟ ਚੈੱਕ ਕਰਨੀ, ਤੁਹਾਡਾ ਪਾਸਪੋਰਟ ਚੈੱਕ ਕਰਨਾ ਹੈ ਤੇ ਸਮਾਨ ਤੋਲਣਾ ਹੈ। ਜੇ ਸਮਾਨ ਸਹੀ ਹੋਇਆ ਤਾਂ ਤੁਹਾਨੂੰ ਬੋਰਡਿੰਗ ਪਾਸ ਦੇ ਦੇਣਾ। ਬੋਰਡਿੰਗ ਪਾਸ ਮਤਲਬ ਤੁਹਾਡੀ ਸੀਟ ਨੰਬਰ ਦੇ ਦੇਣਾ ਕਿ ਤੁਸੀਂ ਕਿਹੜੀ ਸੀਟ 'ਤੇ ਬਹਿਣਾ ਜਹਾਜ਼ ਦੇ ਵਿੱਚ। ਸਭ ਕੁਛ ਉੱਥੇ ਕਲੀਅਰ ਹੋ ਗਿਆ। ਉਸ ਤੋਂ ਬਾਅਦ ਹੁੰਦੀ ਹੈ IMMIGRATIOE। IMMIGRATIOE ਵਿੱਚ ਕੀ ਹੁੰਦਾ? ਉਹ ਤੁਹਾਡਾ ਪਾਸਪੋਰਟ ਵੀ ਚੈੱਕ ਕਰਦਾ, ਟਿਕਟ ਵੀ ਚੈੱਕ ਕਰਦਾ ਤੇ ਤੁਹਾਡਾ ਵੀਜ਼ਾ ਵੀ ਚੈੱਕ ਕਰਦਾ। ਉਹਦਾ ਮੇਨ ਕੰਮ ਇਹ ਹੁੰਦਾ ਹੈ ਕਿ ਤੁਸੀਂ ਜਿਹੜਾ ਪਾਸਪੋਰਟ ਹੈ ਉਹ ਤੁਹਾਡਾ ਹੀ ਆ, ਵੀਜ਼ਾ ਹੈ ਉਹ ਤੁਹਾਡਾ ਹੀ ਆ, ਤੁਸੀਂ ਰੀਅਲ ਬੰਦੇ ਹੋ, ਤੁਹਾਡੇ ਪਾਸਪੋਰਟ ਰੀਅਲ ਆ। ਉਹਨੇ ਸਭ ਕੁਝ ਚੈੱਕ ਕਰਨਾ ਹੁੰਦਾ। ਤੁਹਾਡੀ ਇੱਕ ਫੋਟੋ ਵੀ ਕਲਿੱਕ ਕਰਦਾ। ਤੁਸੀਂ ਜੇ ਸਾਈਡ 'ਤੇ ਦੇਖਦੇ ਹੋਵੋਗੇ IMMIGRATIOE 'ਤੇ ਜਿਹੜਾ ਕੋਈ ਬੰਦਾ ਜਾ ਚੁੱਕਾ ਕਿਤੇ, ਸੋ ਸਾਈਡ 'ਤੇ ਕੈਮਰਾ ਲੱਗਾ ਹੁੰਦਾ। ਕਈ ਵਾਰੀ ਉਹ ਕਹਿ ਦਿੰਦਾ ਕੈਮਰੇ ਵਿੱਚ ਦੇਖ, ਉਹ ਫੋਟੋ ਕਲਿੱਕ ਕਰਦੇ, ਸਕੈਨਿੰਗ ਕਰਦੇ ਆ ਕਿ ਹਾਂ ਓਰੀਜਨਲ ਆ। ਜੇ ਸਭ ਸਹੀ ਹੋਇਆ ਤਾਂ ਉਹ ਭੇਜ ਦਿੰਦੇ ਨੇ ਅੱਗੇ। ਅੱਗੇ ਤੁਹਾਡੀ ਚੰਗੀ ਤਰ੍ਹਾਂ ਤਲਾਸ਼ੀ ਹੁੰਦੀ ਹੈ ਕਿ ਤੁਹਾਡੇ ਕੋਲ ਕੁਛ ਹੈਗਾ ਤਾਂ ਨਹੀਂ ਹੈਗਾ, ਮਤਲਬ ਕਿ ਤੁਸੀਂ ਕੁਛ ਲੀਕੁਇਡ ਵਗੈਰਾ ਜਾਂ ਫਿਰ ਕੋਈ ਹਥਿਆਰ ਵਗੈਰਾ ਤਾਂ ਨਹੀਂ ਲੈ ਕੇ ਜਾ ਰਹੇ। ਜੇ ਉਹ ਵੀ ਸਭ ਕਲੀਅਰ ਹੋਇਆ ਤਾਂ ਫਿਰ ਤੁਸੀਂ ਬਹਿ ਜਾਂਦੇ ਹੋ ਜਹਾਜ਼ ਵਿੱਚ। ਮੈਂ ਸਭ ਕੁਛ ਕਲੀਅਰ, ਉੱਥੇ ਜਹਾਜ਼ ਉੱਡ ਜਾਂਦਾ ਹੈ। ਕਿੰਨੇ ਘੰਟੇ ਦੀ ਫਲਾਈਟ ਆ, ਕਈ ਵਾਰ ਲੇਟ ਹੁੰਦੀ, ਜ਼ਿਆਦਾ ਹੁੰਦੀ ਆ। ਫਿਰ ਤੁਸੀਂ ਪਹੁੰਚ ਗਏ ਦੂਜੀ ਕੰਟਰੀ 'ਚ ਜਿੱਥੇ ਪਾਊਜ਼ ਹੋਣਾ, ਮਤਲਬ ਤੁਸੀਂ ਜਹਾਜ਼ ਚੇਂਜ ਕਰਨਾ। ਉੱਥੇ ਤੁਹਾਨੂੰ ਜਹਾਜ਼ ਵਿੱਚ ਉਤਰਦੇ ਹੋ, ਤੁਹਾਡੇ ਕੋਲ ਸਿਰਫ ਵੀਜ਼ਾ ਅਤੇ ਬੋਰਡਿੰਗ ਪਾਸ ਉਹ ਚੈੱਕ ਕਰਦੇ ਨੇ। ਵੀਜ਼ਾ, ਬੋਰਡਿੰਗ ਪਾਸ ਅਤੇ ਤੁਹਾਡਾ ਪਾਸਪੋਰਟ ਤੁਹਾਡੇ ਕੋਲ ਹੋਣਾ ਚਾਹੀਦਾ ਉਸ ਟਾਈਮ। ਉਹਨਾਂ ਤੁਹਾਨੂੰ ਦੇਖਣਾ ਕਿ ਸਭ ਸਹੀ ਹੈ ਕਿ ਓਰੀਜਨਲ ਆ। ਫਿਰ ਤੁਹਾਨੂੰ ਉਹਨਾਂ ਨੇ ਫਿਰ ਜਹਾਜ਼ 'ਚ ਬਿਠਾ ਦੇਣਾ, ਫਿਰ ਇਟਲੀ ਤੁਸੀਂ ਆ ਜਾਣਾ। ਉੱਥੇ ਚੈੱਕ ਵੀ ਕਰਦੇ ਜਿਹੜੇ ਤੁਸੀਂ ਦੇਸ਼ ਠੁਰਨਾ, ਮਤਲਬ ਜੇ ਰੂਸੀਆ ਆ ਜਾਂ ਕਤਰ ਆ, ਉੱਥੇ ਤੁਹਾਡੀ ਚੈਕਿੰਗ ਵੀ ਹੋਊਗੀ ਫਿਰ ਤੋਂ ਕਿ ਤੁਸੀਂ ਕੁਛ ਲੀਕੁਇਡ ਵਗੈਰਾ ਜਾਂ ਕੋਈ ਹਥਿਆਰ ਲੈ ਕੇ ਤਾਂ ਨਹੀਂ ਆ ਰਹੇ। ਬਾਅਦ ਵਿੱਚ ਤੁਹਾਡੇ ਕੋਲ ਕੋਈ ਪੁੱਛ ਵੀ ਸਕਦਾ ਕਿ ਤੁਸੀਂ ਡਾਲਰ ਵਗੈਰਾ ਤਾਂ ਨਹੀਂ ਲੈ ਕੇ ਆ ਰਹੇ। ਮਤਲਬ ਕੋਈ ਲੁੱਟਣ ਵਾਲੇ ਵੀ ਬਥੇਰੇ ਉੱਥੇ ਪੁਲਿਸ ਵਾਲੇ ਹੁੰਦੇ। ਜੇ ਤੁਸੀਂ ਕਹਿ ਦਿਓ ਕਿ ਹਾਂ ਮੈਂ ਦੋ ਹਜ਼ਾਰ ਡਾਲਰ ਤੋਂ ਐਕਸਟਰਾ ਜ਼ਿਆਦਾ ਹੈ ਮੇਰੇ ਕੋਲ, ਤਾਂ ਫਿਰ ਤੁਹਾਨੂੰ ਟੈਕਸ ਪਾ ਦਿੰਦੇ ਨੇ ਕਿ ਕੁਛ ਪੈਸੇ ਲੈ ਲੈਂਦੇ ਨੇ। ਸੋ ਜੇ ਹੋਵੇ ਵੀ ਫਿਰ ਤੁਸੀਂ ਮਨਾ ਕਰ ਸਕਦੇ ਹੋ। ਬਾਅਦ ਵਿੱਚ ਤੁਸੀਂ ਜੇ ਜਿਹੜੀ ਮੇਨ ਕੰਟਰੀ, ਮਤਲਬ ਜੇ ਤੁਸੀਂ ਇਟਲੀ ਆ ਗਏ, ਇਟਲੀ ਵਿੱਚ ਫਿਰ ਤੋਂ ਤੁਹਾਡਾ ਪਾਸਪੋਰਟ ਚੈੱਕ ਕੀਤਾ ਜਾਂਦਾ ਹੈ, ਤੁਹਾਡਾ ਵੀਜ਼ਾ ਚੈੱਕ ਕੀਤਾ ਜਾਂਦਾ ਹੈ। ਮੈਂ ਟਿਕਟ ਦਾ ਨਹੀਂ ਚੈੱਕ ਕੀਤਾ, ਪਰ ਪਾਸਪੋਰਟ 'ਤੇ ਵੀਜ਼ਾ ਚੈੱਕ ਕੀਤਾ ਜਾਂਦਾ ਅਤੇ ਤੁਹਾਡੇ ਕੋਲ ਸਵਾਲ ਪੁੱਛੇ ਜਾਂਦੇ ਨੇ ਕੁਛ ਕਿ ਤੂੰ ਕੀ ਕਰਨ ਆ ਰਿਹਾ।
ਮੈਂ ਇਟਾਲੀਅਨ ਵਿੱਚ ਪੁੱਛ- ਜੇ ਤੁਸੀਂ ਇਟਲੀ ਵਿੱਚ ਆਏ ਤਾਂ ਤੁ- ਤੁਹਾਡੇ ਕੋਲ ਇਟਾਲੀਅਨ ਵਿੱਚ ਪੁੱਛੇ ਜਾਣੇ ਆ, ਜਾਂ ਹੋਰ ਕਿਸੇ ਕੰਟਰੀ ਵਿੱਚ ਗਏ ਤਾਂ ਤੁਹਾਡੇ ਕੋਲ ਹੋਰ ਕੋਈ ਕੰਟਰੀ ਦੇ ਮ- ਜਿਹੜੀ ਆਪਣੀ ਲੈਂਗੁਏਜ ਹੈ, ਮੇਨ ਤਾਂ ਇੰਗਲਿਸ਼ ਦਾ ਹੁੰਦਾ ਹੈ। ਜੇ ਤੁਹਾਨੂੰ ਇੰਗਲਿਸ਼ ਵੀ ਨਹੀਂ ਆਉਂਦੀ, ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਕਿ io non parlo italiano, ਮਤਲਬ ਇਟਾਲੀਅਨ ਵਿੱਚ, ਜਾਂ ਤੁਸੀਂ ਉੱਦਾਂ ਹੀ ਕਹਿ ਸਕਦੇ ਨੋ ਇਟਾਲੀਅਨ, ਨੋ ਇਟਾਲੀਅਨ, ਕੁਛ ਵੀ ਉਹਨੂੰ ਸਮਝਾ ਸਕਦੇ ਹੋ। ਤਾਂ ਤੁਹਾਨੂੰ ਇੱਕ ਅ, ਇਟਾ ਉੱਥੇ ਹਰ ਇੱਕ Airport 'ਤੇ ਇੱਕ ਬੰਦਾ ਹੁੰਦਾ ਜਿਹਨੂੰ ਹਿੰਦੀ ਵੀ ਆਉਂਦੀ ਹੁੰਦੀ, ਉਹ ਤੁਹਾਨੂੰ ਦੇ ਆਏਗਾ, ਉਹ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗਾ। ਪਰ ਉਹ ਨੋਰਮਲੀ ਉਹਨਾਂ ਨੇ ਡਾਕੂਮੈਂਟ ਚੈੱਕ ਕਰਨੇ ਨੇ ਤੇ ਜੇ ਤੁਹਾਨੂੰ ਸਮਝ ਲੱਗੇ, ਉਹ ਤੁਹਾਨੂੰ ਭੇਜ ਦਿੰਦੇ ਨੇ, ਜੇ ਉਹਨਾਂ ਨੂੰ ਸ਼ੱਕ ਨਾ ਹੋਇਆ। ਬਾਅਦ 'ਚ ਤੁਸੀਂ ਆਪਣਾ ਸਮਾਨ ਚੁੱਕੋ ਤੇ ਬਾਹਰ ਆ ਸਕਦੇ ਹੋ। ਮਤਲਬ ਇਹ ਮੇਨ ਇਮੀਗ੍ਰੇਸ਼ਨ ਹੁੰਦੀ ਆ, ਤੁਸੀਂ ਕਹਿ ਸਕਦੇ ਹੋ, ਜਿਹੜੀ ਏਅਰਪੋਰਟਾਂ 'ਤੇ ਹੁੰਦੀ ਹੈ। ਇਹੀ ਸਵਾਲ ਜਵਾਬ ਹੁੰਦੇ ਆ, ਮਤਲਬ ਖਾਸ ਡਰਨ ਵਾਲੀ ਗੱਲ ਨਹੀਂ ਹੁੰਦੀ, ਤੁਹਾਡੇ ਕੋਲ ਕੁਝ ਖਾਸ ਨਹੀਂ। ਮੇਨ ਇਹ ਹੁੰਦਾ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਅ, ਅ, ਸ- ਹਮੇਸ਼ਾ ਅ, ਦੇਖਦੇ ਰਹਿਣਾ ਕਿ ਤੁਹਾਡਾ ਗੇਟ ਨੰਬਰ ਕਿਹੜਾ, ਜਿਹੜਾ ਟਿਕਟ 'ਤੇ ਲਿਖਿਆ ਹੁੰਦਾ ਕਿ ਤੁਸੀਂ ਇਹ ਗੇਟ 'ਤੇ ਤੁਹਾਡੀ ਫਲਾਈਟ ਆ, ਜਾਂ ਚੈਕਿੰਗ ਕਿਹੜੇ ਨੰਬਰ 'ਤੇ ਹੋ ਰਹੀ ਆ। ਉਹ ਮੈਂ ਤੁਹਾਨੂੰ ਤੁਸੀਂ ਦੇਖਣਾ ਖੁਦ ਹੀ ਹੁੰਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿੱਧਰ ਕਿੱਧਰ ਜਾਣਾ ਆ। ਸੋ ਇਸ ਕਰਕੇ ਲੇਟ ਨਾ ਹੋ ਜਾਓ ਕਿ ਤੁਹਾਡੀ ਅਨਾਊਂਸਮੈਂਟ ਹੀ ਕਰਦੇ ਰਹਿਣ ਕਿ ਸਿੰਘ ਕਿੱਧਰ ਗਿਆ ਜਾਂ ਕੌਰ ਕਿੱਧਰ ਗਈ। ਸੋ ਚੈੱਕ ਕਰਦੇ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ subscribe ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ। ਜਿਹੜਾ ਬੰਦਾ ਪਹਿਲੀ ਵਾਰੀ ਕਿਸੇ ਵੀ ਕੰਟਰੀ ਵਿੱਚ ਜਾ ਰਿਹਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਉਹ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ ਤੇ ਕਿਹੜੇ ਕਿਹੜੇ ਸਵਾਲ ਪੁੱਛੇ ਜਾਂਦੇ ਨੇ। Thank you.